ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ, ਇਕਿਆਸੀ ਨੌ ਸੌ ਅਠਾਸੀ ਚੁਤਾਲੀ ਅੱਠ ਤਰਾਨਵੇਂ ਵੀਰਾਂ ਦਾ ਨੰਬਰ ਆ। ਸਾਹਮਣੇ ਸਕਰੀਨ ਤੇ ਜਰਸੀ ਵੈੜ ਦੇਖ ਰਹੇ ਹੋ ਜੋ ਦੂਜਾ ਸੂਆ ਸੂਰੀ ਆ। ਸੂਣ ਦੇ ਵਿੱਚ ਅੱਜ ਇਹਦੇ ਚੌਦਾਂ ਤੋਂ ਪੰਦਰਾਂ ਦਿਨ ਬਾਕੀ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਕਿ ਇਹਨੇ ਦੁੱਧ ਦਿੱਤਾ ਅਠਾਰਾਂ ਲੀਟਰ, ਸਤਾਰਾਂ ਅਠਾਰਾਂ ਲੀਟਰ ਦੁੱਧ ਤੇ ਚੱਲੀ ਆ। ਸੋ ਮਾੜੇ ਮਾੜੇ ਸਿੰਗਾਂ ਦੀ ਫੋਟ ਜ਼ਰੂਰ ਹੈਗੀ ਆ, ਪਰ ਠੰਡੀ ਸੀਲ ਆ, ਜਿੱਦਾਂ ਮਰਜ਼ੀ ਹੱਥ ਫੇਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਅੱਜ ਚੌਦਾਂ ਪੰਦਰਾਂ ਦਿਨ ਬਾਕੀ ਆ। ਸੋ ਬਾਕੀ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਦੇਖੋ, ਠੰਡੀ ਸੀਲ, ਮੁੱਠੀ ਵਾਲਾ ਥਣ ਜਮਾ। ਦੂਜੇ ਨੰਬਰ ਤੇ ਦੇਖਦੇ ਪਏ ਹੋ ਐਚ ਐਫ ਵੈੜ, ਇਹ ਵੀ ਦੂਜਾ ਸੂਆ ਸੂਰੀ ਆ। ਸੂਣ ਦੇ ਵਿੱਚ ਇਹਦੇ ਪੰਦਰਾਂ ਦਿਨ ਬਾਕੀ ਪਿਆ। ਪਹਿਲੇ ਸੂਏ ਮਾਲਕ ਨੇ ਦੱਸਿਆ ਕਿ ਇਹਨੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਹੈਗਾ। ਸੋ ਬਾਕੀ ਬਾਡੀ ਬਣਤਰ ਵਗੈਰਾ ਤੁਸੀਂ ਬੋਡੀ ਸਟਰਕਚਰ ਇਹਦਾ ਦੇਖ ਸਕਦੇ ਹੋ। ਚੰਗੀ ਜੇਕਰ ਆਪਾਂ ਕੇਅਰ ਕਰਾਂਗੇ, ਬੇਸ਼ੱਕ ਤੁਸੀਂ ਪੱਚੀ ਲੀਟਰ ਮੰਨ ਕੇ ਲੈ ਲਿਓ ਵੈੜ, ਪੱਚੀ ਚੌਵੀ ਲੀਟਰ ਦੁੱਧ ਨਾਰਮਲ ਪਾਉਣ ਵਾਲੀ ਵੈੜ ਹੈਗੀ ਆ। ਦੂਸਰਾ ਸੂਆ ਸੂਰੀ ਆ। ਕੱਦ ਕਾਠ ਵੈੜ ਦਾ ਬਹੁਤ ਜ਼ਿਆਦਾ ਹੈਗਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਪੰਦਰਾਂ ਦਿਨ ਇਹਦੇ ਵੈੜ ਦੇ ਵੀ ਸੂਣ ਦੇ ਵਿੱਚ ਬਾਕੀ ਪਏ ਹੈਗੇ। ਤੇ ਦੋ ਵੈੜਾਂ ਫੋਰ ਸੇਲ ਆ, ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ ਪੈ ਜਾਂਦਾ। ਤੇ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਜਾ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਠੰਡੀ ਸੀਲ ਆ ਵੈੜਾ, ਗੱਭਣਾ ਵੈੜਾ। WhatsApp through ਆਪਾਂ ਵੀਡੀਓ ਕਵਰ ਕੀਤੀ ਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਵੀਰ ਦਾ, ਇਕਿਆਸੀ ਨੌ ਸੌ ਅਠਾਸੀ ਚੁਤਾਲੀ ਅੱਠ ਸੌ ਉਨਤਾਲੀ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।